ना, state state bank of India की तरफ से सी एस आर एक्टिविटी होती है, कॉर्पोरेट सोशल रिस्पॉन्सिबिलिटी। बैंक की कोशिश होती है कि जितने भी वर्ग हैं, सभी एक साथ जुड़ें और जो भी बैंक को प्रॉफिटेबिलिटी होती है, उसमें टाइम एंड अगेन वो समाज तक वो हिस्सा पहुंचे। उसी का एक ये आप देख रहे हो प्रयास है बैंक का, जिसमें हमने जो ये गवर्नमेंट के डिस्पेंसरी है मटौर की, इसमें जो बेसिक नेसेसिटी है मेडिकल की, वो हमने प्रोवाइड करने की कोशिश करी है। एक कोशिश है समाज को जागरूक करने की और उनको जितना हम कॉपरेट करके और कॉपरेशन करके और जितना ही फंड्स हम अवेलेबल करा सकते हैं फॉर बेसिक नीड्स। नहीं, ये बेसिक मेडिकल के आइटम्स हैं, जिस तरह के जैसे मेडिकल बेड्स हो गए, अलमीराज हैं, वेटिंग चेयर्स हो गए, बी पी मीटर्स हैं और स्टाफ के लिए टेबल चेयर्स है ना, और ये आइटम्स हैं और ए सी है इनके रूम्स के लिए।
ਬਹੁਤ ਹੀ ਸਤਿਕਾਰਯੋਗ ਸਾਡੇ ਸਟੇਟ ਬੈਂਕ ਆਫ ਇੰਡੀਆ ਮਟੌਰ the branch ਤੋਂ ਸਾਡੇ ਮੈਨੇਜਰ ਸਾਹਿਬ ਸਾਡੇ ਵਿਚਕਾਰ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਉਪਰਾਲਾ ਸਦਕਾ ਅੱਜ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਜਿੰਨਾ ਵੀ ਡਿਸਪੈਂਸਰੀ ਦਾ ਸਮਾਨ ਹੈ, ਅੱਜ ਇਹਨਾਂ ਨੇ ਬੈਂਕ ਵੱਲੋਂ ਸਾਨੂੰ ਦਿੱਤਾ। ਤੇ ਮੇਰਾ ਖਿਆਲ ਹੈ ਕੋਈ ਚੀਜ਼ ਛੱਡੀ ਨਹੀਂ, ਜਿਹੜੀ ਚੀਜ਼ ਸਾਨੂੰ ਜਿਹਦੀ ਜ਼ਰੂਰਤ ਹੈ ਮੈਡੀਕਲ ਲਾਈਨ ਵਾਸਤੇ, ਹਰ ਇੱਕ ਚੀਜ਼ ਇਹਨਾਂ ਨੇ ਉਪਲਬਧ ਕਰਾਈ ਹੈ। ਤੁਹਾਡੇ ਸਾਹਮਣੇ ਹੀ ਹੈ, ਚਾਹੇ ਵਾਟਰ ਕੂਲਰ ਹੈ, ਚਾਹੇ ਏਸੀ ਨੇ, ਚਾਹੇ ਟੇਬਲ ਨੇ, ਚਾਹੇ ਬੀਪੀ ਮਸ਼ੀਨਾਂ ਨੇ, ਚਾਹੇ ਅ, ਕਹਿਣ ਦਾ ਭਾਵ ਹੈ ਵੀ ਹਰ ਇੱਕ ਬੈੱਡ ਹੈਗਾ, ਵੀਲ ਚੇਅਰ ਹੈਗੀ, ਟੇਬਲ, ਛੋਟੇ ਟੇਬਲ ਨੇ ਤੇ ਹਰ ਇੱਕ ਚੀਜ਼ ਹੈ ਜਿਹੜੀ ਹੈ ਉਹ ਇਹਨਾਂ ਨੇ ਉਪਲਬਧ ਕਰਾਈ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ ਕਰਦੇ ਹਾਂ ਜੀ, ਸਾਰੇ ਮਟੌਰ ਵਾਸੀ ਇਕੱਠੇ ਹੋ ਕੇ।
ਸਾਡੇ ਪਿੰਡ ਦੇ ਪਤਵੰਤੇ ਸੱਜਣ ਤੇ ਸਾਡੇ S B I ਮਟੌਰ ਬ੍ਰਾਂਚ ਦੇ ਮੈਨੇਜਰ ਸਰਦਾਰ ਅ, ਸ- ਸ਼੍ਰੀ ਸੰਦੀਪ ਕੁਮਾਰ ਜੀ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਰਦੇ ਹਾਂ, ਕਿਉਂਕਿ ਸਾਡੇ being a subsidiary health centre ਸਾਡੇ ਕੋਲ ਫੰਡਸ ਦੀ ਕਾਫੀ ਕਮੀ ਰਹਿੰਦੀ ਹੈ ਤੇ ਸਾਡੇ ਕੋਲ ਜਿਹੜੀ ਹੈ ਬਹੁਤ ਸਾਰੇ ਪੇਸ਼ੈਂਟਸ ਅਸੀਂ ਕੇਟਰ ਕਰਦੇ ਹਾਂ। ਮੋਸਟਲੀ ਮਾਈਗ੍ਰੇਟਰੀ ਪੋਪੂਲੇਸ਼ਨ ਹੈ, ਜਿਹਦੇ ਆ ਜਿਨ੍ਹਾਂ ਨੂੰ ਹੈਲਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਹੈਲਥ ਸੇਵਾਵਾਂ ਦੀ। ਤੇ ਸਰ ਨੇ ਮੈਨੂੰ ਆਪ ਅਪਰੋਚ ਕੀਤਾ, ਪੁੱਛਿਆ ਸੰਦੀਪ ਜੀ ਨੇ ਕਿ ਤੁਸੀਂ ਮੈਡਮ ਦੱਸੋ, ਤੁਹਾਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ? ਔਰ ਅਸੀਂ ਇਹਨਾਂ ਨੂੰ ਜੋ ਵੀ ਚੀਜ਼ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਸਰ, ਸਾਨੂੰ ਇਹ ਚੀਜ਼ਾਂ ਚਾਹੀਦੀਆਂ ਨੇ, ਹਰ ਚੀਜ਼ ਸਾਨੂੰ ਐਜ਼ it is provide ਕਰਾਈ ਹੈ, ਜਿਹਦੇ ਵਿੱਚ ਕਿ ਸਾਨੂੰ ਸ਼ਾਇਦ ਹੀ ਲੱਗਦਾ ਕਿ ਹੁਣ ਸਾਨੂੰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੋਏਗੀ। ਦਵਾਈਆਂ ਜੋ ਕਿ ਸਾਨੂੰ ਸਰਕਾਰ ਵੱਲੋਂ ਫ੍ਰੀ ਆਉਂਦੀਆਂ, ਪਰ ਇਨਫਰਾਸਟ੍ਰਕਚਰ ਵਿੱਚ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ ਐਂਡ we are ਅਸੀਂ ਬਹੁਤ ਖੁਸ਼ ਹਾਂ, ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਨ ਫਿਊਚਰ ਵੀ ਜਿਹੜਾ ਹੈ ਸਾਡਾ ਐਵੇਂ ਹੀ ਇਹ ਸਾਥ ਦਿੰਦੇ ਰਹਿਣਗੇ। And thank you so much for that, sir. Thank you.